ਜੈ ਸੰਤਾਂ ਦੀ। ਭਗਤੋ, ਬਾਬਿਆਂ ਨੂੰ ਖੈਰ ਪਾਓ। ਭਗਤੋ, ਬਾਬਿਆਂ ਨੂੰ ਖੈਰ ਪਾਓ।
ਹਾਂਜੀ ਬਾਬਾ ਜੀ।
ਰਾਮ ਰਾਮ ਬੀਬਾ।
ਰਾਮ ਰਾਮ ਜੀ।
ਬੀਬਾ, ਸਾਨੂੰ ਭੁੱਖ ਲੱਗੀ ਆ, ਕੋਈ ਖਾਣ ਨੂੰ ਲਿਆ ਦਿਓ ਕੁਛ।
ਤੁਸੀਂ 1 ਮਿੰਟ ਰੁਕੋ ਜੀ, ਮੈਂ ਹੁਣੇ ਲੈ ਕੇ ਆਈ। ਜੈ ਹੋ, ਜੈ ਹੋ। ਮਸਾਂ ਹੀ ਸੰਤ ਆਏ ਆ, ਕੁਛ ਲੈ ਕੇ ਜਾਂਦੀ ਆ ਬਣਾ ਕੇ ਵਧੀਆ ਜਿਹਾ। ਜੈ ਹੋ, ਜੈ ਹੋ। ਜਲਦੀ ਹੱਥ ਚਲਾ ਲਾ, ਮੁੜ ਕੇ ਭਾਂਡੇ ਵੀ ਧੋਣ ਵਾਲੇ ਪਏ ਆ। ਤੂੰ ਕਿਹੜੇ ਵੇਲੇ ਦੀ ਇੱਥੇ ਹੀ ਲੱਗੀ ਆ, ਇੱਥੇ ਹੀ ਐਂ ਕਰੀ ਜਾਨੀ ਆ। ਸਾਰਾ ਘਰ ਪਿਆ ਹਜੇ ਸਾਫ਼ ਕਰਨ ਵਾਲਾ।
ਵੀਰਪਾਲ, ਮੈਨੂੰ ਇੱਕ ਗਲਾਸ ਚਾਹ ਦਾ ਬਣਾ ਦੇ, ਮੇਰਾ ਸਿਰ ਬਹੁਤ ਦੁਖੀ ਜਾਂਦਾ।
ਯਾਰ, ਆਪਦੇ ਤੁਹਾਡੇ ਹੱਥ ਟੁੱਟੇ ਆ, ਆਪੇ ਵੀ ਕੁਛ ਚੱਕ ਕੇ ਖਾ ਲਿਆ ਕਰੋ। ਮੈਂ ਸਾਰੀ ਇਕੱਲੇ ਇਕੱਲੇ ਕੀ ਕੀ ਕਰਾਂ? ਤੁਹਾਡੇ ਤੋਂ ਇੱਕ ਚਾਹ ਦਾ ਕੱਪ ਵੀ ਨਹੀਂ ਬਣਾ ਕੇ ਪੀਤਾ ਜਾਂਦਾ। ਸਾਰੇ ਘਰ 'ਚ ਮੈਂ ਹੀ ਕੰਮ ਕਰਾਂ, ਮੈਂ ਨੌਕਰ ਆ ਤੁਹਾਡੀ? ਹੱਥ ਟੁੱਟੇ ਆ, ਆਪੇ ਬਣਾ ਕੇ ਪੀ ਲਓ। ਜੈ ਹੋ, ਜੈ ਹੋ।
ਜੈ ਹੋ ਸੰਤਾਂ ਦੀ ਬੀਬਾ। ਖੁਸ਼ ਰਹੋ ਬੀਬਾ, ਤੁਸੀਂ ਖੁਸ਼ ਰਹੋ।
ਕਿੱਥੇ ਬਾਬਾ ਖੁਸ਼ੀ, ਸਾਡੇ ਘਰੇ ਤਾਂ ਨਾ ਸਾਰਾ ਦਿਨ ਕਲੇਸ਼ ਹੀ ਪਿਆ ਰਹਿੰਦਾ। ਇਹਦਾ ਮੈਨੂੰ ਕੋਈ ਹੱਲ ਦੱਸੋ ਵੀ ਸਾਡੇ ਘਰੇ ਕੁੱਤ ਕਲੇਸ਼ ਖਤਮ ਹੋਵੇ, ਭੋਰਾ ਬਰਕਤ ਆਵੇ। ਬਾਬਾ ਜੀ, ਤੁਸੀਂ ਇੱਥੇ ਆ ਜਾਓ ਥੱਲੇ, ਉੱਪਰ ਕਾਹਤੋਂ ਖੜੇ ਹੋ ਇੰਨਾ? ਆ ਜਾਓ, ਇੱਥੇ ਖੜੋ, ਆਰਾਮ ਨਾਲ ਖੜੋ। ਕੋਈ ਹੱਲ ਦੱਸੋ ਵੀ ਸਾਡੇ ਘਰੇ ਵੀ ਭੋਰਾ ਬਰਕਤ ਆਵੇ, ਕੋਈ ਹੱਲ ਦੱਸੋ, ਕੁੱਤ ਕਲੇਸ਼ ਨਾ ਹੋਵੇ।
ਬੀਬਾ, ਮੈਂ ਇਹਦਾ ਤੈਨੂੰ ਉਪਾਅ ਤਾਂ ਦੱਸ ਦਿੰਨਾ।
ਹਾਂਜੀ।
ਪਰ ਇਹ ਮੰਨਣੀ ਪਊ ਤੈਨੂੰ ਗੱਲ।
ਮੰਨਾਂਗੇ ਬਾਬਾ ਜੀ, ਤੁਸੀਂ ਦੱਸੋ।
ਆਪਦਾ ਵਿਹਾਰ ਚੇਂਜ ਕਰੋ ਪਹਿਲਾਂ ਤਾਂ।
ਠੀਕ ਹੈ।
ਵਿਹਾਰ ਦਾ ਮਤਲਬ ਕਿ ਤੁਸੀਂ ਆਪਦੇ ਪਤੀ, ਜਿਹੜਾ ਪਤੀ ਹੁੰਦਾ ਨਾ, ਉਹ ਪਰਮੇਸ਼ਰ ਹੁੰਦਾ, ਉਹ ਪਰਮੇਸ਼ਰ ਦਾ ਰੂਪ ਮੰਨਿਆ ਗਿਆ। ਜਿਹੜੀ ਪਤਨੀ ਆਪਦੇ ਪਤੀ ਦੀ ਸੇਵਾ ਕਰਦੀ ਹੈ, ਉਹੋ ਹੀ ਉਸ ਘਰੇ ਹੀ ਬਰਕਤ ਆਉਂਦੀ ਹੈ, ਉਸੇ ਘਰੇ ਹੀ ਖੁਸ਼ੀਆਂ ਆਉਂਦੀਆਂ। ਜਿਹੜੀ ਪਤਨੀ ਦੀ ਆਪਦੇ ਪਤੀ ਨਾਲੋਂ ਆਵਾਜ਼ ਉੱਚੀ ਹੈ, ਉਸ ਘਰੇ ਤਾਂ ਬਰਕਤ ਖੰਭ ਲਾ ਕੇ ਉੱਡ ਜਾਂਦੀ ਹੈ ਬੀਬਾ। ਉਹ ਤਾਂ ਘਰ ਪਲਟ ਜਾਂਦੇ ਆ, ਉਹ ਤਾਂ ਘਰ ਮੂਧੇ ਵੱਜ ਜਾਂਦੇ ਆ। ਜਿਹੜੇ ਘਰੇ ਆਪਦੇ ਪਰਿਵਾਰ ਦੇ ਵਿੱਚ ਥਵਾਕ ਨਹੀਂ, ਆਪਦੇ ਪਰਿਵਾਰ ਦੇ ਵਿੱਚ ਬਣਦੀ ਨਹੀਂ ਇੱਕ ਦੂਜੇ ਦੇ ਨਾਲ, ਉਹ ਘਰ ਤਾਂ ਬੀਬਾ ਪਲਟ ਹੀ ਜਾਂਦੇ ਆ। ਬੀਬਾ, ਤੁਸੀਂ ਨਾ ਆਪਦੇ ਘਰੇ ਆਪਦੀ ਪਤੀ ਨਾਲੋਂ ਆਵਾਜ਼ ਤੁਹਾਡੀ ਉੱਚੀ ਨਹੀਂ ਹੋਣੀ ਚਾਹੀਦੀ। ਜਿਹੜੀ ਪਤਨੀ ਆਪਦੇ ਪਤੀ ਦੀ ਸੇਵਾ ਕਰਦੀ ਹੈ ਬੀਬਾ, ਉਹੀ ਖੁਸ਼ ਰਹਿੰਦੀ ਹੈ। ਤੇ ਸਵੇਰ ਉੱਠ ਕੇ ਆਪਦੇ ਪਤੀ ਦੇ ਪੈਰੀਂ ਹੱਥ ਲਾਉਣੇ ਆ ਤੇ ਘਰ ਦੇ ਵਿੱਚ ਬਹੁਤ ਜ਼ਿਆਦਾ ਬਰਕਤ ਰਹਿੰਦੀ ਹੈ ਬੀਬਾ। ਵੀਰਵਾਰ ਵਾਲੇ ਦਿਨ ਇੱਕ ਤੂੰ ਕੱਪੜੇ ਨਹੀਂ ਧੋਣੇ, ਹੋਰ ਸਾਰੇ ਵਾਰ ਤੂੰ ਕੱਪੜੇ ਧੋ ਸਕਦੀ ਐ, ਵੀਰਵਾਰ ਵਾਲੇ ਦਿਨ ਕੱਪੜੇ ਨਹੀਂ ਧੋਣੇ। ਸਾਰੇ ਪਰਿਵਾਰ ਦੇ ਵਿੱਚ ਰਲ ਮਿਲ ਕੇ ਰਹੋ, ਫੇਰ ਹੀ ਖੁਸ਼ੀਆਂ ਆਉਂਦੀਆਂ, ਫੇਰ ਹੀ ਲక్ష్ਮੀ ਆਉਂਦੀ ਹੈ, ਫੇਰ ਹੀ ਮਾਇਆ ਆਉਂਦੀ ਹੈ।
ਠੀਕ ਹੈ ਬਾਬਾ ਜੀ, ਮੇਰੇ ਤੋਂ ਨਾ ਇੱਕ ਗਲਤੀ ਹੋ ਗਈ ਸੀ ਬਹੁਤ ਵੱਡੀ, ਤੇ ਮੈਂ ਠੀਕ ਕਰਨ ਦੀ, ਆਪਦੇ ਸੁਭਾਅ ਨੂੰ ਠੀਕ ਕਰਨ ਦੀ ਮੈਂ ਕੋਸ਼ਿਸ਼ ਕਰੂੰਗੀ।
ਬਸ ਇਹੀ ਉਪਾਅ ਆ ਬੀਬਾ, ਖੁਸ਼ ਰਹੋ। ਮਾੜੀ ਜੀ ਬੀਬਾ ਸਾਨੂੰ ਚਾਹ ਪਿਆ ਦਿਓ।
ਹਾਂ, ਚਾਹ ਮੈਂ ਹੁਣੇ ਬਣਾ ਕੇ ਲੈ ਕੇ ਆਈ।
ਰਾਮ ਰਾਮ ਕਰਤਾ ਜੱਗ ਸਾਰਾ, ਰਾਮ ਨਾ ਪਾਇਆ ਜਾਏ।
ਤੁਸੀਂ ਚਾਹ ਪੀਣੀ ਸੀ, ਬਣਾ ਕੇ ਲਿਆਵਾਂ?
ਹਾਂ, ਲਿਆ।
ਪਕੌੜੇ ਵੀ ਬਣਾ ਦਾਂ ਨਾਲ?
ਪਕੌੜੇ ਵੀ?
ਹਾਂ, ਤੁਸੀਂ ਕੀ ਕੁਛ ਖਾਣਾ ਮੈਨੂੰ ਦੱਸ ਦਿਓ, ਮੈਂ ਉਹੀ ਬਣਾ ਦੂੰਗੀ।
ਖਾਣਾ? ਮੈਂ ਘਰੇ ਹੀ ਆ ਕਿ ਹੋਟਲ 'ਚ ਆ?
ਘਰੇ ਹੀ ਹੋ ਤੁਸੀਂ, ਕੀ ਖਾਣਾ ਦੱਸੋ, ਮੈਂ ਉਹੀ ਬਣਾ ਲਿਆਉਣੀ ਆ।
ਤੂੰ ਆਪਦੇ ਹੱਥਾਂ ਨਾਲ ਜੋ ਵੀ ਬਣਾ ਲਏਂਗੀ, ਮੈਂ ਤਾਂ ਮਨਜ਼ੂਰ ਆ ਮੈਨੂੰ ਤਾਂ।
ਚਲ ਠੀਕ ਹੈ, ਮੈਂ ਚਾਹ ਤੇ ਪਕੌੜੇ ਬਣਾ ਕੇ ਲਿਆਉਣੀ ਆ, ਠੀਕ ਆ?
ਠੀਕ ਆ। ਵਾਹ, ਰੱਬ ਹੀ ਉਤਰਿਆ ਅੱਜ ਤਾਂ ਸਾਡੇ ਘਰੇ। ਧੰਨ ਆ ਤੂੰ ਪ੍ਰਮਾਤਮਾ, ਸੁਣ ਲਈ ਅੱਜ ਮੇਰੀ।
ਬਾਬਾ ਜੀ ਨੇ ਵੀ ਚਾਹ ਮੰਗੀ ਸੀ, ਉਹਨਾਂ ਨੂੰ ਵੀ ਚਾਹ ਦੇ ਕੇ ਆਉਣੀ ਆ, ਇਹਨਾਂ ਨੂੰ ਵੀ ਚਾਹ ਤੇ ਪਕੌੜੇ ਬਣਾ ਕੇ ਦਿੰਨੀ ਆ। ਹੈਂ? ਬਾਬਾ ਜੀ, ਬਾਬਾ ਜੀ ਕਿੱਧਰ ਚਲੇ ਗਏ? ਕਈ ਵਾਰੀ ਨਾ ਪਰਮਾਤਮਾ ਸਮਝਾਉਣ ਹੀ ਆਇਆ ਹੁੰਦਾ ਹਨਾ। ਕਿੰਨੀ ਸੋਹਣੀ ਉਹਨਾਂ ਨੇ ਮੈਨੂੰ ਗੱਲ ਕਹੀ ਹਨਾ, ਵੀ ਜਿਵੇਂ ਹੁਣ ਆਪਾਂ ਆਪਦੇ ਘਰ ਦੇ ਜੀਆਂ ਨੂੰ ਤਾਂ ਭੱਜ ਭੱਜ ਪੈਂਦੇ ਆ ਹਨਾ, ਉਹਨਾਂ ਨੂੰ ਤਾਂ ਕੁਛ ਬਣਾ ਕੇ ਨਹੀਂ ਦਿੰਦੇ, ਤੇ ਊਂ ਆਪਾਂ ਸਾਰਾ ਦਿਨ ਪੂਜਾ ਪਾਠ ਕਰਦੇ ਆ, ਸੇਵਾ ਕਰਦੇ ਆ ਹਨਾ, ਜੇ ਕੋਈ ਬਾਹਰੋਂ ਆ ਜੇ ਤਾਂ। ਪਰ ਅਸਲੀ ਚੀਜ਼ ਤਾਂ ਇਹ ਹੈ ਨਾ ਵੀ ਆਪਾਂ ਆਪਦੇ ਘਰਦਿਆਂ ਦੀ ਸੇਵਾ ਕਰੀਏ। ਜੇ ਆਪਾਂ ਘਰੇ ਖੁਸ਼ ਰਵਾਂਗੇ ਹਨਾ, ਮੀਆਂ ਬੀਵੀ ਖੁਸ਼ ਰਵਾਂਗੇ, ਤਾਂ ਘਰੇ ਤਾਂ ਫੇਰ ਹੀ ਬਰਕਤ ਆਊਗੀ ਹਨਾ। ਕਿੱਡੀ ਵੱਡੀ ਗੱਲ ਆ ਜਿਹੜੀ ਅੱਜ ਮੈਨੂੰ ਬਾਬਾ ਜੀ ਦੱਸ ਕੇ ਗਏ ਆ ਹਨਾ। ਕਿੰਨਾ ਵਧੀਆ ਹਨਾ, ਐਂ ਲੱਗਦਾ ਜਿਵੇਂ ਪਰਮਾਤਮਾ ਖੁਦ ਆਇਆ ਹੋਵੇ ਤੇ ਪਰਮਾਤਮਾ ਆਪ ਹੀ ਗਾਇਬ ਹੋ ਗਿਆ ਹੋਵੇ। ਕਿੰਨੀ ਵਧੀਆ ਗੱਲ ਦੱਸ ਕੇ ਗਏ ਆ ਹਨਾ। ਅੱਜ ਤੋਂ ਮੈਂ ਸਾਰੇ ਘਰ ਦੇ ਜੀਆਂ ਦਾ ਖਿਆਲ ਰੱਖੂੰਗੀ, ਸੋਹਣੇ ਸੋਹਣੇ ਪਕਵਾਨ ਉਹਨਾਂ ਨੂੰ ਬਣਾ ਕੇ ਖਵਾਇਆ ਕਰੂੰਗੀ, ਸਾਰਿਆਂ ਨੂੰ ਖੁਸ਼ ਰੱਖੂੰਗੀ।